ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ ਸਾਰੇ ਹੀ ਤੁਹਾਡੇ ਚੈਨਲਸ ਤੇ ਔਰ ਸਾਡੇ ਪ੍ਰੈਸ ਦੇ ਸਾਥੀਆਂ ਨੂੰ ਔਰ ਤੁਹਾਡੇ ਚੈਨਲਸ ਦੇ ਦਰਸ਼ਕਾਂ ਨੂੰ। ਸੋ ਤੁਸੀਂ ਗੱਲਬਾਤ ਸੁਣੀ ਹੈ ਪਹਿਲਾਂ ਅ, ਅੰਕਲ ਜੀ ਉਹਨਾਂ ਦੀ ਤੇ ਉਸ ਤੋਂ ਬਾਅਦ ਜਿਹੜੇ ਅ, ਵੀਰ ਜੀ ਸਾਡੇ ਨਾਲ ਗਏ ਨੇ, ਜਿਹੜੇ ਉਸ ਡੈਲੀਗੇਸ਼ਨ ਦੇ ਇੱਕ ਮੈਂਬਰ ਸੀਗੇ, ਜਿਹੜੇ ਸ਼ੇਖਾਵਤ ਸਾਹਿਬ ਨੂੰ ਪਰਸੋਂ ਮਿਲ ਕੇ ਆਏ ਹੈ। ਮੈਂ ਹੁਣ ਇਸ ਤੇ ਥੋੜਾ ਜਿਹਾ ਹੋਰ ਚਾਨਣਾ ਪਾਣਾ ਚਾਹੂੰਗੀ ਤੁਹਾਨੂੰ। ਜਿੱਦਾਂ ਕੇਹਰ ਸਿੰਘ ਅੰਕਲ ਜੀ ਨੇ ਮੰਗਾਂ ਰੱਖੀਆਂ, ਸਟੇਟ ਦੀਆਂ ਅੱਡ ਰੱਖੀਆਂ, ਸੈਂਟਰ ਦੀਆਂ ਅੱਡ ਰੱਖੀਆਂ। ਜਿਸ ਦਿਨ ਤੋਂ ਸੁਨਾਮ ਦੀ ਧਰਤੀ ਤੋਂ ਅਸੀਂ ਆਪਣੀ ਸਿਆਸਤ ਦਾ ਸਫ਼ਰ ਸ਼ੁਰੂ ਕੀਤਾ ਹੈ, ਜਿਸ ਦਿਨ ਸੁਨਾਮ ਦੀ ਧਰਤੀ ਤੇ ਅਸੀਂ ਪੈਰ ਰੱਖਿਆ ਹੈ, ਸਾਡਾ ਜਿਹੜਾ ਕੇਂਦਰ ਬਿੰਦੂ ਸਾਡੀ ਸਿਆਸਤ ਦਾ ਔਰ ਹਰ ਚੀਜ਼ ਦਾ ਊਧਮ ਸਿੰਘ ਜੀ ਉਸ ਦਾ ਇੱਕ ਮੇਨ ਸੈਂਟਰ ਰਹੇ ਨੇ, ਪੁਆਇੰਟ ਆਫ ਸੈਂਟਰ ਰਹੇ ਨੇ ਔਰ ਸਾਡਾ ਫੋਕਸ ਰਹੇ ਨੇ। ਔਰ ਮੈਂ ਸਮਝਦੀ ਹਾਂ ਕਿ ਇੱਕ ਅੰਗਰੇਜ਼ੀ ਦੀ ਕਹਾਵਤ ਵੀ ਹੈ ਕਿ ਜਿਹੜੀ generation the generation who forgets their history or ignores their history has no past and has no future। ਜੇ ਮੈਂ ਪੰਜਾਬੀ ਚ ਕਹਾਂ ਕਿ ਜਿਹੜੇ ਕੌਮ, ਜਿਹੜੇ ਲੋਕ ਆਪਣੇ ਇਤਿਹਾਸ ਨੂੰ, ਆਪਣੇ ਇਤਿਹਾਸ ਦੇ ਸ਼ਹੀਦਾਂ ਨੂੰ, ਆਪਣੇ ਹੀਰੋਜ਼ ਨੂੰ ਇਗਨੋਰ ਕਰ ਦਿੰਦੇ ਆ, ਭੁੱਲ ਜਾਂਦੇ ਆ, ਉਹਨਾਂ ਦਾ ਪਿਛੋਕੜ ਤਾਂ ਕੁਝ ਰਹਿੰਦਾ ਵੈਸੇ ਹੀ ਨਹੀਂ ਰਹਿੰਦਾ ਤੇ ਉਹਨਾਂ ਦਾ ਅੱਗੇ ਵੀ ਕੁਝ ਨਹੀਂ ਰਹਿੰਦਾ, ਉਹਨਾਂ ਦਾ ਫਿਊਚਰ ਵੀ ਕੁਝ ਨਹੀਂ ਹੁੰਦਾ। ਸੋ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਜਿੰਨੇ ਜੋਗੇ ਸੀਗੇ, ਜਿਹੜੇ ਜਿਹੜੇ ਅਹੁਦੇ ਤੇ ਸੀਗੇ, ਜਿਸ ਜਿਸ ਲੈਵਲ ਤੇ ਸੀਗੇ, ਅਸੀਂ ਹਮੇਸ਼ਾ, ਮੈਂ ਤੇ ਹਰਮਨ ਜੀ ਦੀ ਇਹੀ ਕੋਸ਼ਿਸ਼ ਰਹੀ ਹੈ ਕਿ ਅਸੀਂ ਊਧਮ ਸਿੰਘ ਜੀ ਵਾਸਤੇ ਕੁਝ ਐਸਾ ਕਰ ਸਕੀਏ, ਕੁਝ ਐਸਾ ਕਰ ਸਕੀਏ ਕਿ ਇੱਕ ਤਾਂ ਸਾਡੇ ਸੁਨਾਮ ਊਧਮ ਸਿੰਘ ਵਾਲੇ ਦੀ ਜਿਹੜੀ ਉਹਦੇ ਵਾਸਤੇ ਕੁਝ ਫਾਇਦਾ ਹੋ ਜਾਏ ਤੇ ਲੋਕਾਂ ਨੂੰ ਊਧਮ ਸਿੰਘ ਜੀ ਦਾ ਜਿਹੜਾ ਨਾਮ ਹੈ, ਉਸ ਸ਼ਹੀਦ ਦਾ ਜਿਹੜਾ ਨਾਮ ਹੈ ਔਰ ਉਸਨੇ ਜੋ ਕੀਤਾ, ਜਿਸ ਤਰੀਕੇ ਦੀ ਉਹਨਾਂ ਨੇ ਇਸ ਧਰਤੀ ਲਈ, ਸਾਡੀ ਕੌਮ ਲਈ, ਸਾਡੇ ਲੋਕਾਂ ਲਈ ਸ਼ਹਾਦਤ ਦਿੱਤੀ ਹੈ। ਇੱਕ ਵਿਅਕਤੀ ਇੱਕੀ ਸਾਲ ਉਹ ਬਦਲੇ ਦੀ ਅੱਗ ਨੂੰ ਆਪਣੇ ਅੰਦਰ ਬਲਦਾ ਰੱਖਣਾ, ਵਿਦੇਸ਼ 'ਚ ਜਾ ਕੇ ਉਸ ਬੰਦੇ ਨੂੰ ਮਾਰਨਾ, ਭਰੀ ਸਭਾ ਵਿੱਚ ਮਾਰਨਾ ਔਰ ਮੂਹਰੇ ਖੜੇ ਹੋ ਕੇ ਮਾਰਨਾ, ਔਰ ਜਿਹਨੂੰ ਪਤਾ ਹੋਵੇ ਕਿ ਇਸ ਦਾ ਅੱਗੇ ਅੰਜਾਮ ਮੈਨੂੰ ਫਾਂਸੀ ਹੀ ਹੋਣੀ ਹੈ, ਜਾਣਦੇ ਹੋਏ ਆਪਣੇ ਫਿਊਚਰ ਨੂੰ, ਆਪਣੇ ਅੰਜਾਮ ਨੂੰ ਜਿਹੜੇ ਬੰਦੇ ਨੇ ਕਦਮ ਉਠਾਏ ਸੋਚ ਸਮਝ ਕੇ ਵੀਹ ਸਾਲ, ਨਹੀਂ ਤਾਂ ਵੀਹ ਸਾਲ ਵਿੱਚ ਤਾਂ ਵੱਡੇ ਵੱਡਿਆਂ ਦੇ ਇਰਾਦੇ ਜਿਹੜੇ ਹੈਗੇ ਆ ਉਹ ਕਮਜ਼ੋਰ ਪੈ ਜਾਂਦੇ ਆ, ਵੱਡੇ ਵੱਡਿਆਂ ਦੀ ਜਿਹੜੀ ਯਾਦਾਸ਼ਤ ਹੈ ਉਹ ਕਮਜ਼ੋਰ ਪੈ ਜਾਂਦੀ ਹੈ, ਪਰ ਅਸੀਂ ਊਧਮ ਸਿੰਘ ਜੀ ਦਾ ਦੇਣਾ ਕਦੀ ਨਹੀਂ ਦੇ ਸਕਦੇ। ਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਊਧਮ ਸਿੰਘ ਜੀ ਵਾਸਤੇ ਜੋ ਕਰ ਸਕੀਏ, ਅਸੀਂ ਉਹ ਕਰਨ ਦੀ ਕੋਸ਼ਿਸ਼ ਹਮੇਸ਼ਾ ਕਰਦੇ ਰਹੇ। ਸੋ ਜੇ ਰਹੀ ਗੱਲ ਪਰਸੋਂ ਦੀ ਮੀਟਿੰਗ ਦੀ, ਤਾਂ ਜੋ ਅੰਕਲ ਜੀ ਨੇ ਮੰਗਾਂ ਰੱਖੀਆਂ ਹੈ, ਮੈਂ ਸੈਂਟਰ ਦੀਆਂ ਮੰਗਾਂ ਦੀ ਜੇ ਗੱਲ ਕਰਾਂ ਤਾਂ ਉਹ ਸਾਰੀਆਂ ਮੰਗਾਂ ਸਾਡੇ ਸਿਰ ਮੱਥੇ ਨੇ। ਅਸੀਂ ਮੰਤਰੀ ਜੀ ਨੂੰ ਉਹਨਾਂ ਦਾ ਅਹ, ਉਹਨਾਂ ਬਾਰੇ ਜ਼ਿਕਰ ਵੀ ਕੀਤਾ ਹੈ ਤੇ ਮੈਂ ਅੱਜ ਪ੍ਰੈਸ ਸਾਹਮਣੇ, ਸੁਨਾਮ ਦੀ ਸਾਰੀ ਪ੍ਰੈਸ ਇੱਥੇ ਬੈਠੀ ਹੈ, ਮੈਂ ਤੁਹਾਡੇ ਸਾਹਮਣੇ ਤੁਹਾਨੂੰ ਇਹ ਭਰੋਸਾ ਦਵਾਉਂਦੀ ਹਾਂ ਮੰਤਰੀ ਜੀ ਦੇ ਬਿਹਾਫ ਤੇ ਕਿ ਉਹ ਮੰਗਾਂ ਦਾ ਜਿਹੜਾ ਜੁਆਇੰਟ ਮੰਗ ਪੱਤਰ ਹੈ, ਅਸੀਂ ਉਹਨਾਂ ਨੂੰ ਦੁਬਾਰਾ ਵੀ ਦਵਾਂਗੇ ਤੇ ਮੰਤਰੀ ਜੀ ਨੇ ਪ੍ਰੋਮਿਸ ਕੀਤਾ ਹੈ ਕਿ ਮੈਂ ਸੁਨਾਮ ਆਪ ਆਉਂਗਾ, ਹੋ ਸਕਿਆ ਤਾਂ ਇਕੱਤੀ ਜੁਲਾਈ ਨੂੰ ਹੀ ਉਹਨਾਂ ਨੂੰ ਲੈ ਕੇ ਆਉਣ ਦੀ ਸਾਡੀ ਕੋਸ਼ਿਸ਼ ਰਹੇਗੀ। ਸੋ ਉਹ ਇੱਥੇ ਆ ਕੇ ਉਹਨਾਂ ਮੰਗਾਂ ਨੂੰ ਡਿਕਲੇਅਰ ਕਰਕੇ ਜਾਣਗੇ। ਦੂਜੀ ਗੱਲ ਜਿਹੜੀ ਅੰਕਲ ਜੀ ਨੇ ਗੱਲ ਕੀਤੀ, ਗਿਆਨੀ ਜੀ ਨੇ ਗੱਲ ਕੀਤੀ ਕਿ ਮੈਮੋਰੀਅਲ ਬਣ ਗਿਆ, ਮਿਊਜ਼ੀਅਮ ਦੀ ਮੰਗ ਹਲੇ ਵੀ ਸਾਡੀ ਰਹਿੰਦੀ ਹੈ। ਉੱਥੇ ਮੈਂ ਅੱਜ ਪ੍ਰੈਸ ਦੇ ਸਾਹਮਣੇ ਇਨਫੋਰਮੇਸ਼ਨ ਰੱਖਣਾ ਚਾਹੁੰਦੀ ਹਾਂ ਕਿ ਪਹਿਲਾਂ ਵੀ ਅਸੀਂ ਤੁਹਾਨੂੰ ਸ਼ੇਅਰ ਕੀਤਾ ਹੈ ਕਿ ਕੇਂਦਰ ਦੀ ਸਰਕਾਰ ਅੱਜ ਦੇ ਟਾਈਮ ਵਿੱਚ ਫਿਲਹਾਲ ਪੰਜਾਬ ਸਰਕਾਰ ਨੂੰ ਪੈਸੇ ਦੇਣ ਵਾਸਤੇ ਪ੍ਰਪੋਜ਼ਲ ਲਗਾਤਾਰ ਮੰਗ ਰਹੀ ਹੈ। ਆ ਅਕਤੂਬਰ ਚ ਮੰਗਿਆ, ਸਿੱਧਾ ਪੀਐਸ ਟੂ ਸੈਕਟਰੀ ਟੂਰਿਜ਼ਮ ਨੂੰ ਚਿੱਠੀ ਸ਼ੇਖਾਵਤ ਸਾਹਿਬ ਦੀ ਦੇ ਵੱਲੋਂ ਲਿਖੀ ਗਈ ਹੈ, ਮਹਿਕਮੇ ਵੱਲੋਂ ਲਿਖੀ ਗਈ ਹੈ ਕਿ ਸਾਨੂੰ ਪ੍ਰਪੋਜ਼ਲ ਦਿਓ। ਸਵਦੇਸ਼ ਦਰਸ਼ਨ ਸਕੀਮ ਦੋ ਪੁਆਇੰਟ ਜ਼ੀਰੋ ਜਿਹੜੀ ਨਵੀਂ ਉਹਨਾਂ ਨੇ ਰੀਵੈਂਪ ਕੀਤੀ ਹੈ, ਜਿਹਦੇ ਤਹਿਤ ਅੰਮ੍ਰਿਤਸਰ ਵਰਗੇ ਸ਼ਹਿਰਾਂ ਨੂੰ ਪੱਚੀ ਕਰੋੜ, ਕਪੂਰਥਲਾ ਵਰਗੇ ਸ਼ਹਿਰਾਂ ਨੂੰ ਵੀਹ ਵੀਹ ਕਰੋੜ ਰੁਪਇਆ ਆ ਫਾਈਨੈਂਸ਼ੀਅਲ ਇਅਰਸ ਵਿੱਚ ਆਇਆ ਹੋਇਆ, ਉਹਦੀ ਡਿਟੇਲ ਇੱਥੇ ਦਿੱਤੀ ਹੋਈ ਆ। ਕਪੂਰਥਲਾ ਵਿੱਚ ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਤੇਈ ਚੌਵੀ ਵਿੱਚ ਵੀਹ ਕਰੋੜ ਰੁਪਇਆ ਆਇਆ ਹੈ ਤੇ ਅੰਮ੍ਰਿਤਸਰ ਨੂੰ ਪੱਚੀ ਪੁਆਇੰਟ ਨੌਂ ਜ਼ੀਰੋ ਕਰੋੜ ਰੁਪਏ ਆਏ ਹੈ। ਉਹਦੇ ਤਹਿਤ ਉਹ ਕਹਿ ਰਹੇ ਆ ਕਿ ਅਸੀਂ ਤੁਹਾਡੇ ਇਸ ਮੈਮੋਰੀਅਲ ਨੂੰ ਡਿਵੈਲਪ ਕਰਨ ਨੂੰ ਤਿਆਰ ਹਾਂ, ਪਰ ਸਾਨੂੰ ਇੱਕ ਪ੍ਰਪੋਜ਼ਲ ਬਣਾ ਕੇ ਭੇਜੋ। ਦੁਬਾਰਾ ਯਾਦ ਕਰਾਉਣ ਲਈ ਇੰਨਾ ਇੰਟਰਸਟ ਆਪਾਂ ਸਾਰੇ ਜਾਣਦੇ ਆ, ਆਪਾਂ ਪੰਜਾਬ ਦੇ ਮੰਤਰੀਆਂ ਦੀ ਵੀ ਵਰਕਿੰਗ ਵੇਖੀ ਹੈ, ਆਪਾਂ ਪੰਜਾਬ ਦੀ ਸਰਕਾਰ ਦੀ ਵੀ ਵਰਕਿੰਗ ਵੇਖੀ ਹੈ, ਤਾਂ ਆਪਾਂ ਉਸ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਕੇਂਦਰ ਦੇ ਮੰਤਰੀ ਕਿੰਨੇ ਬਿਜ਼ੀ ਹੋਣਗੇ, ਕਿੰਨੇ ਉਹਨਾਂ ਨੂੰ ਕੰਮ ਹੋਣਗੇ, ਕਿੰਨੇ ਕਿੰਨੇ ਪਾਸੇ ਉਹਨਾਂ ਦਾ ਧਿਆਨ ਹੋਏਗਾ। ਉਸ ਦੇ ਬਾਵਜੂਦ ਰਿਮਾਈਂਡਰ ਲਿਖਣੇ ਮਹਿਕਮੇ ਨੂੰ ਕਿ ਤੁਸੀਂ ਪ੍ਰਪੋਜ਼ਲ ਭੇਜਿਆ ਨਹੀਂ ਜੀ, ਤੁਸੀਂ ਮੇਰੀ ਅਕਤੂਬਰ ਵਾਲੀ ਚਿੱਠੀ ਦਾ ਜਵਾਬ ਨਹੀਂ ਦਿੱਤਾ, ਮੈਨੂੰ ਰਿਮਾਈਂਡਰ ਭੇਜਿਆ ਇੱਕੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਕਿ ਤੁਸੀਂ ਪਤਾ ਕਰੋ, ਤੁਸੀਂ ਆਪਣੇ ਲੈਵਲ ਤੇ ਵੀ ਕੋਸ਼ਿਸ਼ ਕਰੋ ਕਿ ਕਿਉਂ ਤੁਹਾਡੀ ਸਰਕਾਰ ਇਸ ਦਾ ਜਵਾਬ ਨਹੀਂ ਦੇ ਰਹੀ। ਇਸੇ ਚੀਜ਼ ਨੂੰ ਅੱਗੇ ਲਿਜਾਂਦੇ ਹੋਏ ਅਸੀਂ ਇੱਥੋਂ ਇੱਕ ਡੈਲੀਗੇਸ਼ਨ ਲੈ ਕੇ ਗਏ ਆ ਤਾਂ ਕਿ ਇਹ ਵੀ ਮੰਤਰੀ ਜੀ ਦੇ ਆਮੋ ਸਾਹਮਣੇ ਹੋ ਸਕਣ, ਸੁਣ ਸਕਣ। ਤੇ ਉਹਨਾਂ ਨੇ ਇਸ ਵਾਰ ਫੇਰ ਇਹ ਗੱਲ ਕਹੀ ਹੈ ਕਿ ਮੈਂ ਇੱਥੋਂ ਚਿੱਠੀ ਪ੍ਰਪੋਜ਼ਲ ਮੰਗਣ ਵਾਸਤੇ ਭੇਜ ਚੁੱਕਾ ਹੈ, ਸਰਕਾਰ ਵੱਲੋਂ ਫਿਲਹਾਲ ਮੈਨੂੰ ਕੋਈ ਰਿਸਪੌਂਸ ਨਹੀਂ ਆਇਆ, ਮੈਂ ਫੇਰ ਵੀ ਸੈਕਟਰੀ ਨੂੰ ਕਹਿ ਕੇ ਉਹਨਾਂ ਨੂੰ ਖਿਚਵਾਉਂਗਾ ਵੀ, ਉਹਨਾਂ ਨੂੰ ਦੁਬਾਰਾ ਰਿਮਾਈਂਡ ਵੀ ਕਰਵਾਉਂਗਾ ਤੇ ਜੇ ਕੋਈ ਵੀ ਅਪਡੇਟ ਹੋਈ ਤਾਂ ਮੈਂ ਤੁਹਾਨੂੰ ਨਾਲ ਦੀ ਨਾਲ ਜਾਣਕਾਰੀ ਉਸ ਦੇ ਬਾਰੇ ਦਊਂਗਾ। ਸੋ ਗੱਲ ਇੱਥੇ ਆਉਂਦੀ ਹੈ, ਸਾਡੇ ਕਈ ਪੱਤਰਕਾਰ ਸਾਥੀਆਂ ਨੇ ਸਾਡੇ ਇੱਥੋਂ, ਕਿਉਂਕਿ ਹੁਣ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਇਸੇ ਸਾਡੇ ਸੁਨਾਮ ਹਲਕੇ ਨੂੰ ਬਿਲੋਂਗ ਕਰਦੇ ਨੇ, ਮੰਤਰੀ ਤਾਂ ਹੈਗੇ ਹੀ ਸੀਗੇ, ਹੁਣ ਉਹ ਪ੍ਰਧਾਨ ਬਣ ਚੁੱਕੇ ਨੇ ਇਸ ਪਾਰਟੀ ਦੇ। ਔਰ ਸਾਡੇ ਮੁੱਖ ਮੰਤਰੀ ਸਾਹਿਬ, ਜਿਵੇਂ ਦੱਸਿਆ ਅੰਕਲ ਜੀ ਨੇ ਕਿ ਉਹ ਤਾਂ ਹੈ ਹੀ ਇਸ ਇਲਾਕੇ ਦੇ ਨੇ, ਇਸ ਧਰਤੀ ਤੇ ਪਲੇ ਵੱਡੇ ਹੋਏ ਨੇ, ਇੱਥੇ ਪੜ੍ਹੇ ਨੇ, ਸ਼ਹੀਦ ਊਧਮ ਸਿੰਘ ਕਾਲਜ ਚੋਂ ਪੜ੍ਹ ਕੇ ਗਏ ਨੇ। ਉਹਨਾਂ ਨੂੰ ਜਦੋਂ ਕਿਸੇ ਪੱਤਰਕਾਰ ਸਾਥੀ ਨੇ ਪੁੱਛਿਆ ਸੀ ਤੇ ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਵੈਸੇ ਤਾਂ ਮੈਨੂੰ ਕਹਿੰਦੇ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ, ਪਰ ਮੈਂ ਫੇਰ ਵੀ ਆਉਣ ਵਾਲੇ ਸੋਮਵਾਰ ਨੂੰ ਹੀ ਸਾਰੇ ਅਫਸਰਾਂ ਨੂੰ ਬੁਲਾ ਕੇ ਇਸ ਤੇ ਪਤਾ ਕਰੂੰਗਾ। ਤੇ ਮੈਨੂੰ ਲੱਗਦਾ ਕਿ ਉਸ ਗੱਲ ਨੂੰ ਵੀ ਅੱਜ ਡੇਢ ਮਹੀਨੇ ਤੋਂ ਉੱਪਰ, ਆਲਮੋਸਟ ਦੋ ਮਹੀਨੇ ਹੋ ਚੁੱਕੇ, ਪੰਜ ਕਿ ਛੇ ਜਨਵਰੀ ਦੀ ਗੱਲ ਹੈ ਤੇ ਅੱਜ ਆਪਾਂ ਪਹਿਲੀ ਮਾਰਚ ਨੂੰ ਮਿਲ ਰਹੇ ਹਾਂ। ਦੋ ਮਹੀਨੇ ਇਸ ਚੀਜ਼ ਨੂੰ ਇਗਨੋਰ ਕੀਤਾ ਗਿਆ, ਹੁਣ ਜਾਣ ਕੇ ਕੀਤਾ ਗਿਆ ਕਿ ਧਿਆਨ ਹੀ ਨਹੀਂ ਹੈ, ਕਿ ਇੰਟਰਸਟ ਨਹੀਂ ਹੈ, ਉਹਦੇ 'ਚ ਮੈਂ ਨਹੀਂ ਪੈਣਾ ਚਾਹੁੰਦੀ। ਪਰ ਅੱਜ ਦੀ ਪ੍ਰੈਸ ਕਾਨਫਰੰਸ ਰਾਹੀਂ ਮੈਂ ਦੁਬਾਰਾ ਮੰਤਰੀ ਸਾਹਿਬ ਨੂੰ, ਪ੍ਰਧਾਨ ਆਮ ਆਦਮੀ ਪਾਰਟੀ ਅਮਨ ਅਰੋੜਾ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਇਸ ਵੇਲੇ ਬਹੁਤ ਇੱਕ ਐਸੀ ਪੋਜੀਸ਼ਨ ਤੇ ਹੋ ਜਿੱਥੇ ਤੁਸੀਂ ਬਹੁਤ ਕੁਝ ਕਰ ਸਕਦੇ ਹੋ ਸਾਡੇ ਉਸ ਸ਼ਹੀਦ ਵਾਸਤੇ, ਸਾਡੇ ਇਲਾਕੇ ਵਾਸਤੇ। ਕਿਰਪਾ ਕਰਕੇ ਜੇ ਸੈਂਟਰ ਪੈਸੇ ਦੇਣਾ ਚਾਹੁੰਦੀ ਹੈ ਤਾਂ ਤੁਸੀਂ ਉਹ ਪ੍ਰਪੋਜ਼ਲ ਕਹਿ ਕੇ ਟੂਰਿਜ਼ਮ ਮਿਨਿਸਟਰੀ ਤੋਂ, ਪੰਜਾਬ ਦੀ ਟੂਰਿਜ਼ਮ ਮਿਨਿਸਟਰੀ ਤੋਂ ਸੈਂਟਰ ਦੀ ਟੂਰਿਜ਼ਮ ਮਿਨਿਸਟਰੀ ਨੂੰ ਪਹੁੰਚਵਾਓ। ਨਾਲੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਜੇ ਤੁਹਾਡਾ ਪ੍ਰਪੋਜ਼ਲ ਟਾਈਮ ਸਿਰ ਜਾਏਗਾ ਤੇ ਸੈਂਟਰ ਉਸ ਤੇ ਨਹੀਂ ਕੰਮ ਕਰੇਗੀ ਤਾਂ ਫਿਰ ਉੱਥੇ ਅਸੀਂ ਜਵਾਬਦੇਹ ਹੋਵਾਂਗੇ। ਪਰ ਅੱਜ ਦੇ ਘੜੀ ਤੁਹਾਨੂੰ ਸੈਂਟਰ ਚਿੱਠੀਆਂ ਲਿਖ ਰਿਹਾ ਹੈ, ਤੁਹਾਡੇ ਤੋਂ ਪੈਸੇ, ਤੁਹਾਨੂੰ ਪੈਸੇ ਦੇਣ ਨੂੰ ਉਹ ਤਿਆਰ ਬੈਠੇ ਨੇ, ਪਰ ਤੁਹਾਡੇ ਵੱਲੋਂ ਪ੍ਰਪੋਜ਼ਲ ਨਹੀਂ ਭੇਜਿਆ ਗਿਆ। ਸੋ ਇਹ ਮੇਰੀ ਅੱਜ ਪਹਿਲੀ ਤਾਂ ਇਹ ਤੁਹਾਡੇ ਨੂੰ ਜਾਣਕਾਰੀ ਦੇਣ ਦਾ ਫਰਜ਼ ਸੀਗਾ, ਜਿਹੜਾ ਕਿ ਮੰਤਰੀ ਸਾਹਿਬ ਨੇ ਇਸ ਮੀਟਿੰਗ 'ਚ ਵੀ ਕਲੀਅਰ ਕੀਤਾ। ਰਹੀ ਗੱਲ ਬਾਕੀ ਮੰਗਾਂ ਦੀ, ਉਹ ਮੈਂ ਤੁਹਾਨੂੰ ਦੱਸਦਾ ਕਿ ਮੰਤਰੀ ਜੀ ਉਰੇ ਆਉਣਗੇ, ਉਹਨਾਂ ਨੇ ਪ੍ਰੋਮਿਸ ਕੀਤਾ। ਉਹ ਪਹਿਲਾਂ ਵੀ ਸੁਨਾਮ ਆਉਂਦੇ ਰਹੇ ਨੇ ਉਹਨਾਂ ਨੂੰ, ਔਰ ਅਸੀਂ ਇੰਨੀ ਵਾਰ ਊਧਮ ਸਿੰਘ ਜੀ ਦੀਆਂ ਮੰਗਾਂ ਉਹਨਾਂ ਕੋਲ ਲੈ ਕੇ ਗਏ ਆ ਕਿ ਉਹ ਹੁਣ ਊਧਮ ਸਿੰਘ ਜੀ ਦੀ ਤਾਂ ਜਿਹੜੀ ਮੰਗ ਹੈ ਉਹਨਾਂ ਨੂੰ ਮੂੰਹ ਜ਼ਬਾਨੀ ਯਾਦ ਹੈ ਔਰ ਇਸ ਤੇ ਕੰਮ ਉਹ ਕਰਨਗੇ। ਰਹੀ ਗੱਲ, ਕਈ ਲੋਕਾਂ ਤੋਂ ਮੈਨੂੰ ਪਤਾ ਚੱਲਿਆ ਕਿ ਕਈ ਲੋਕ ਇਹ ਕਹਿ ਰਹੇ ਆ ਕਿ ਇਹ ਮੈਮੋਰੀਅਲਸ ਜਾਂ ਗੇਟਸ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਬਣਾਉਣ ਦਾ ਕੋਈ ਫਾਇਦਾ ਨਹੀਂ, ਆਪਾਂ ਡਿਵੈਲਪਮੈਂਟ ਦੀ ਗੱਲ ਕਰੀਏ। ਤਾਂ ਮੈਂ ਉੱਥੇ ਦੁਬਾਰਾ ਇਹ ਕਹਿਣਾ ਚਾਹੂੰਗੀ ਕਿ ਜੇ ਆਪਾਂ ਆਪਣੇ ਹੀਰੋਜ਼ ਨੂੰ ਯਾਦ ਨਹੀਂ ਰੱਖਾਂਗੇ, ਜੇ ਆਪਾਂ ਆਪਣੇ ਸ਼ਹੀਦਾਂ ਨੂੰ ਯਾਦ ਨਹੀਂ ਰੱਖਾਂਗੇ ਅਸੀਂ, ਤਾਂ ਨਾ ਨਵੇਂ ਹੀਰੋਜ਼, ਨਾ ਨਵੇਂ ਉਹੇ ਜਿਹੇ ਵੀਰ ਸਾਡੀ ਸੁਸਾਇਟੀ ਵਿੱਚ ਪੈਦਾ ਹੋਣਗੇ ਤੇ ਨਾ ਹੀ ਕਿਸੇ ਨੂੰ ਦੁਬਾਰਾ ਇਹੋ ਜਿਹੀ ਸੇਧ ਮਿਲੂਗੀ ਕਿ ਉਹ ਆਪਣੇ ਦੇਸ਼ ਲਈ ਕੁਝ ਕਰ ਸਕਣ। ਸਾਡੀ ਪਾਰਟੀ ਜਿਹੜੀ ਹੈਗੀ ਹੈ, ਉਸਦੀ ਜਿਹੜੀ ਆਈਡੀਓਲੋਜੀ ਹੈ ਉਹ ਇਹ ਹੈ ਕਿ nation first and everything else second. ਸੋ ਮੈਂ ਤਾਂ ਉਸੇ ਆਈਡੀਓਲੋਜੀ ਤੇ ਅਸੀਂ ਕੰਮ ਕਰਦੇ ਹੋਏ ਸਾਡੇ ਵਾਸਤੇ ਸੁਨਾਮ ਲਈ ਊਧਮ ਸਿੰਘ ਜੀ ਤੋਂ ਮਹੱਤਵ, ਸਾਡੇ ਲਈ ਤਾਂ ਊਧਮ ਸਿੰਘ ਜੀ ਤੋਂ ਮਹੱਤਵਪੂਰਨ ਹੋਰ ਕੁਝ ਹੈ ਹੀ ਨਹੀਂ। ਸੁਨਾਮ ਤੋਂ, ਮਤਲਬ ਸੁਨਾਮ ਚ ਦੇ ਹੋਣ ਕਰਕੇ ਅਸੀਂ, ਸਾਡੀ ਤਾਂ ਹਰ ਵੇਲੇ ਕੋਸ਼ਿਸ਼ ਹੈ ਕਿ ਅਸੀਂ ਊਧਮ ਸਿੰਘ ਜੀ ਵਾਸਤੇ ਜੋ ਕੁਝ ਵੀ ਕਰ ਸਕਦੇ ਆ ਅਸੀਂ ਕਰੀਏ। ਸੋ ਹੁਣ ਮੈਂ ਬੇਨਤੀ ਕਰੂੰਗੀ ਪ੍ਰੈਸ ਰਾਹੀਂ, ਸਾਡੇ ਸਾਰੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਇੱਥੇ ਬੈਠੇ ਆ, ਕਿ ਜਿਹੜਾ ਪ੍ਰਪੋਜ਼ਲ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਵੱਲੋਂ ਭੇਜਿਆ ਗਿਆ ਹੈ, ਉਸ ਤੇ ਜਲਦ ਤੋਂ ਜਲਦ ਤੁਸੀਂ ਕਾਰਵਾਈ ਕਰਕੇ ਉਹ ਪ੍ਰਪੋਜ਼ਲ ਜਿਹੜਾ ਹੈਗਾ ਸੈਂਟਰ ਨੂੰ ਵਾਪਸ ਭੇਜੋ, ਸੋ that centre ਉਸਦੇ ਅਕੋਰਡਿੰਗਲੀ ਸਕੀਮ ਦੇ ਤਹਿਤ ਜੋ ਵੀ ਪੈਸੇ ਉਹ ਡੈਜ਼ਿਗਨੇਟ ਕਰ ਸਕਦੇ ਉਹ ਭੇਜਣ ਵਾਪਸ।
ਇੱਕ ਪਾਸੇ ਦਾ
ਇਹ ਮੇਰੀ ਇੱਕ ਛੋਟਾ ਜਿਹਾ, ਮੇਰੇ ਇੱਕ ਇਹਦੇ ਤੇ ਮੈਂ ਇਨਫੋਰਮੇਸ਼ਨ ਦੇਣੀ ਚਾਹੁੰਦਾ ਜੀ। ਜਿਵੇਂ ਅੰਕਲ ਨੇ ਜਿਹੜੀਆਂ ਮੰਗਾਂ ਰੱਖੀਆਂ ਹਨਾ ਜੀ, ਉਹਦਾ ਅਸੀਂ ਹੁਣ ਇੱਕ ਜੁਆਇੰਟ, ਜਿਵੇਂ ਦਾਮਨ ਜੀ ਨੇ ਕਿਹਾ, ਪ੍ਰਪੋਜ਼ਲ ਲੈ ਕੇ ਜਾਵਾਂਗੇ। ਜਿਹੜੀਆਂ ਉਹਦੇ ਚ ਇਮੀਡੀਏਟਲੀ ਹੋਣ ਵਾਲੀਆਂ ਹੋਈਆਂ, ਉਹਦੇ ਤੇ ਕੰਮ ਹੋਣੇ ਸ਼ੁਰੂ ਹੋ ਜਾਊਗਾ। ਕਈ ਵਾਰ ਜਿਵੇਂ ਬਾਹਰੋਂ ਸਮਾਨ ਲਿਆਉਣ ਦਾ, ਮੈਂ ਇਹ ਗੱਲਾਂ ਤਾਂ ਕਰਨੀਆਂ ਚਾਹੁੰਦਾ ਵੀ ਆਪਾਂ ਕੋਈ ਵੀ ਗੱਲ ਲਾਰੇ 'ਚ ਨਹੀਂ ਰੱਖਣੀ। ਜਿਹੜੀਆਂ ਬਾਹਰੋਂ ਉਹਦੇ 'ਚ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਕਈ ਚੀਜ਼ਾਂ ਹੁੰਦੀਆਂ, ਪਰ ਇਹ ਤੁਹਾਨੂੰ ਦੱਸਤਾ ਵੀ ਜਿਹੜੀ ਕੋਸ਼ਿਸ਼ ਅੱਜ ਤੱਕ ਨਹੀਂ ਹੋਈ, ਉਹ ਕੋਸ਼ਿਸ਼ ਅਸੀਂ ਮੰਤਰਾਲੇ ਨੂੰ ਕਰਨ ਲਾ ਦਾਂਗੇ ਇਸ ਚੀਜ਼ ਦੇ ਉੱਤੇ। ਠੀਕ ਹੈ ਜੀ, ਸੌ ਪਰਸੈਂਟ। ਤੇ ਕੋਈ ਗੱਲ ਲੁਕੀ ਛਿਪੀ ਨਹੀਂ, ਉਹ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਵਫਦ ਦੁਬਾਰਾ ਇਹਨਾਂ ਮੰਗਾਂ ਲਈ ਕੇਂਦਰ ਵਾਲਿਆਂ ਲਈ ਦੁਬਾਰਾ ਆਪਾਂ ਲੈ ਕੇ ਜਾਵਾਂਗੇ।
ਇੱਕ ਪਾਸੇ ਤਾਂ ਭਗਵੰਤ ਮਾਨ ਜੀ ਕਹਿ ਰਹੇ ਨੇ ਕਿ ਅਸੀਂ ਸ਼ਹੀਦਾਂ ਦੀ ਸੋਚ ਤੇ ਪਹਿਰਾ ਦੇਣਾ, ਪਰ ਦੂਜੇ ਪਾਸੇ ਸ਼ਹੀਦਾਂ ਨੂੰ ਦਰਕਿਨਾਰ ਕੀਤਾ ਜਾ ਰਿਹਾ, ਉਸ ਬਾਰੇ ਕੀ ਕਹੋਗੇ?
ਇੱਕ
ਇਹਦੇ ਤੇ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਜਿਵੇਂ ਅੰਕਲ ਜੀ ਨੇ ਵੀ ਗੱਲ ਰੱਖੀ, ਬੜੀ ਹੀ ਅਫਸੋਸ ਦੀ ਗੱਲ ਹੈ ਕਿ ਜਿਹੜਾ ਇਕੱਤੀ ਜੁਲਾਈ ਦਾ ਜਿਹੜਾ ਦਿਨ ਹੈ, ਜਿਸ ਨੂੰ ਇੱਕ ਸਟੇਟ ਫੰਕਸ਼ਨ ਦੇ ਰੂਪ ਵਿੱਚ ਮਨਾਇਆ ਜਾਂਦਾ ਸੀ, ਇੱਕ ਵੱਡੇ ਸਟੇਟ ਪੱਧਰੀ ਫੰਕਸ਼ਨ ਹੁੰਦਾ ਸੀ, ਕੈਬਨਿਟ ਦੇ ਮਿਨਿਸਟਰਸ ਆਉਂਦੇ ਸੀ, ਇੱਕ ਨਹੀਂ ਕਈ ਕਈ ਆਉਂਦੇ ਸੀ ਔਰ ਕਈ ਵਾਰੀ ਮੁੱਖ ਮੰਤਰੀ ਵੀ ਆਏ ਨੇ ਔਰ ਉੱਥੇ ਪੂਰੀ ਸਟੇਜ ਲੱਗਦੀ ਸੀ ਔਰ ਸ਼ਹੀਦਾਂ ਦੇ ਸੋਚ ਤੇ ਸ਼ਹੀਦਾਂ ਬਾਰੇ ਉੱਥੇ ਚਰਚਾ ਹੁੰਦੀ ਸੀ। ਉਹ ਫੰਕਸ਼ਨ ਇੱਕ ਮਹਿਜ਼ ਛੋਟਾ ਜਿਹਾ ਪਾਰਟੀ ਲੈਵਲ ਦਾ ਫੰਕਸ਼ਨ ਉਹਨੂੰ ਕਨਵਰਟ ਕਰਕੇ ਇੱਕ ਪੈਲੇਸ ਤੱਕ ਉਹਨੂੰ ਸੀਮਿਤ ਕਰ ਦਿੱਤਾ। ਇਹ ਵੀ ਸਾਡੇ ਵਾਸਤੇ ਬਹੁਤ ਹੀ ਘਬਰਾਉਣ ਵਾਲੀ ਔਰ ਇੱਕ ਸ਼ਰਮ ਵਾਲੀ ਗੱਲ ਹੈ। ਸੋ ਜਿੱਦਾਂ ਅੰਕਲ ਜੀ ਨੇ ਗੱਲ ਕੀਤੀ, ਅਸੀਂ ਤਾਂ ਅੱਜ ਆਪਣੀ ਪ੍ਰੈਸ ਦੇ ਸਾਥੀਆਂ ਸਾਹਮਣੇ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੀ ਹਾਂ ਕਿ ਤੁਸੀਂ ਇਹ ਨਾ ਕਰੋ। ਆਉਣ ਵਾਲੀ ਇਕੱਤੀ ਜੁਲਾਈ ਨੂੰ ਵੱਡਾ ਮੰਡੀ ਵਿੱਚ ਪ੍ਰੋਗਰਾਮ ਜੋ ਸ਼ਹੀਦਾਂ ਦੀ ਲੈਗੇਸੀ ਨੂੰ ਸੂਟੇਬਲ ਹੈ, ਜੋ ਡਿਜ਼ਰਵ ਕਰਦੇ ਨੇ, ਉਸ ਪੱਧਰ ਦਾ ਫੰਕਸ਼ਨ ਤੁਸੀਂ ਕਰੋ, ਨਹੀਂ ਤਾਂ ਜਵਾਬ ਦਿਓ, ਅਸੀਂ ਕਰਾਂਗੇ। ਅਸੀਂ ਬਰਾਬਰ ਕਰਨ ਨੂੰ ਤਿਆਰ ਹਾਂ। ਸਾਡੇ ਸਾਰੇ ਊਧਮ ਸਿੰਘ ਜੀ ਦੀ ਸੋਚ ਤੇ ਪਹਿਰਾ ਦੇਣ ਵਾਲੇ ਸਾਥੀ ਬੈਠੇ ਨੇ, ਅਸੀਂ ਫੰਕਸ਼ਨ ਕਰਾਂਗੇ, ਪਰ ਤੁਸੀਂ ਕਿਰਪਾ ਕਰਕੇ ਇਸ ਤਰੀਕੇ ਨਾਲ ਸਾਡੇ ਸ਼ਹੀਦਾਂ ਦੀ ਦੁਰਦਸ਼ਾ ਨਾ ਕਰੋ। ਸ਼ਹੀਦ ਸਾਰੇ ਇੱਕ ਬਰਾਬਰ ਨੇ, ਕਿਸੇ ਸ਼ਹੀਦ ਦੀ ਕਿਸੇ ਨਾਲ ਤੁਲਨਾ ਨਹੀਂ ਹੋ ਸਕਦੀ, ਪਰ ਸਾਨੂੰ ਇਹ ਲੱਗਦਾ ਹੈ ਕਿ ਸੁਨਾਮ ਵਿੱਚ ਜਨਮ ਲਏ ਉਸ ਮਹਾਨ ਸ਼ਹੀਦ ਸ਼ਹੀਦ ਊਧਮ ਸਿੰਘ ਜੀ ਨੂੰ ਕਿਤੇ ਨਾ ਕਿਤੇ ਇਗਨੋਰ ਕੀਤਾ ਜਾ ਰਿਹਾ।
ਉਹ ਇੱਕ ਇੱਕ ਸੈਕਿੰਡ, ਇੱਕ ਸੈਕਿੰਡ ਲਈ ਦੇ ਦੇ, ਇੱਕ ਸੈਕਿੰਡ ਲਈ ਦੇ, ਮੈਂ ਦੋ ਤਿੰਨ ਚੀਜ਼ਾਂ ਪ੍ਰਪੋਜ਼ਲ ਤੇ ਹੀ ਮੈਂ ਗੱਲ ਉਹ
ਮੈਡਮ, ਇਹ ਜਿਸ ਤਰ੍ਹਾਂ ਇਹ ਪ੍ਰਪੋਜ਼ਲ, ਹਾਂਜੀ, ਇਹ ਇੱਕ ਮਿੰਟ, ਇਹ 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 ਇੱਕ ਵਾਰੀ ਸਵਾਲ ਕਰਦੀ ਜੀ। ਇਹ ਮੈਡਮ, ਜਿਸ ਤਰ੍ਹਾਂ ਪ੍ਰਪੋਜ਼ਲ ਦੀ ਗੱਲ ਪਹਿਲਾਂ ਵੀ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਖਬਰਾਂ ਵੀ ਬਹੁਤ ਲੱਗੀਆਂ ਨੇ, ਮੰਤਰੀ ਸਾਹਿਬ ਨਾਲ ਵੀ ਗੱਲਬਾਤ ਹੋਈ ਸੀ, ਅਸੀਂ ਸਵਾਲ ਕੀਤੇ ਸੀ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਮੈਨੂੰ ਇਸ ਦੀ ਜਾਣਕਾਰੀ ਨਹੀਂ ਹੈ, ਜੇਕਰ ਬਾਜਵਾ ਸਾਹਿਬ ਸਾਨੂੰ ਉਹ ਜਿਹੜੀ ਪ੍ਰਪੋਜ਼ਲ ਆ ਕੇ ਦੇ ਦੇਣ ਤਾਂ ਅਸੀਂ ਸੋਮਵਾਰ ਤੱਕ ਚਲੋ ਕਿਹਾ ਸੀ, ਪਰ ਉਹ ਕਹਿੰਦੇ ਵੀ ਸਾਨੂੰ ਮਿਲ ਕੇ ਦੇ ਦੇਣ, ਤਾਂ ਤੁਸੀਂ ਸ਼ਹਿਰ ਦੇ ਨੁਮਾਇੰਦੇ ਵੀ ਜਾਂ ਮਿਲ ਕੇ ਦੇਣ ਚ ਕੀ ਹਰਜ ਹੈ, ਆਪਾਂ ਪ੍ਰੈਸ ਸਾਹਮਣੇ ਉਹ ਕਰਦੇ।
ਜੀ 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 ਨਹੀਂ, ਹਾਂ ਨਹੀਂ, ਮੈਂ ਦੇਖੋ ਮਿਲ ਕੇ ਤਾਂ ਦੇਵਾਂ ਜੇ ਕੋਈ ਆਫੀਸ਼ੀਅਲ ਹੈ। ਮੇਰੇ ਕੋਲ ਤਾਂ ਸ਼ੇਖਾਵਤ ਸਾਹਿਬ ਦਾ ਪਰਸਨਲ ਲੈਟਰ ਮੈਨੂੰ ਐਡਰੈਸਡ ਆਇਆ, ਮਹਿਕਮੇ ਨੂੰ ਸ਼ੇਖਾਵਤ ਸਾਹਿਬ ਨੇ ਅੱਡ ਚਿੱਠੀ ਲਿਖੀ ਹੈ। ਉਹ ਮੰਤਰੀ ਨੇ, ਉਹ ਅਫਸਰਾਂ ਨੂੰ ਈਵਨ ਜੇ ਫੋਨ ਵੀ ਕਰਨਗੇ ਤਾਂ ਚਿੱਠੀ ਤਾਂ ਉਹਨਾਂ ਕੋਲ ਵਿਦਇਨ ਫਾਈਵ ਮਿੰਟਸ।
ਲੋੜ ਪਈ ਉਹ ਵੀ ਕਰ ਲਾਂਗੇ।
ਪਰ ਜੇ ਹਾਂ, ਜਿਹੜਾ ਤੁਸੀਂ ਸਵਾਲ ਪੁੱਛਣਾ ਚਾਹੁੰਦੇ ਹੋ, ਮੈਂ ਉਹਦਾ ਜਵਾਬ ਦਿੰਨੀ ਆ ਕਿ ਜੇ ਤੁਸੀਂ ਇਹ ਚਾਹੁੰਦੇ ਹੋ ਕਿ ਦਾਮਨ ਬਾਜਵਾ ਤੇ ਹਰਮਨ ਬਾਜਵਾ ਚਿੱਠੀ ਲੈ ਕੇ ਅਮਨ ਅਰੋੜਾ ਜੀ ਕੋਲ ਜਾਣ, ਤੇ ਊਧਮ ਸਿੰਘ ਜੀ ਵਾਸਤੇ ਤਾਂ ਇਹ ਵੀ ਕੁਛ ਨਹੀਂ। ਅਸੀਂ ਜਾਵਾਂਗੇ ਔਰ ਉਹਨਾਂ ਨੂੰ ਰਿਕੁਐਸਟ ਕਰਕੇ ਆਵਾਂਗੇ, ਹੱਥ ਜੋੜ ਕੇ ਜਾਵਾਂਗੇ।
ਜੇ ਮੰਤਰੀ ਜੀ ਕਹਿੰਦੇ ਵੀ ਚਿੱਠੀ ਨਹੀਂ ਲੱਭਦੀ, ਅਸੀਂ ਤੁਹਾਨੂੰ ਸਾਰਿਆਂ ਨਾਲ ਲੈ ਕੇ, ਸਾਰੀਆਂ ਜਥੇਬੰਦੀਆਂ ਨਾਲ ਲੈ ਕੇ ਸਾਰੇ ਚੱਲ ਪਾਂਗੇ।
ਬੇਨਤੀ ਹਾਂ, ਮੈਂ ਮੈਂ ਲੈ ਕੇ ਜਾਊਂਗੀ। ਮੈਨੂੰ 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 ਇੱਕ ਪਰਸੈਂਟ ਵੀ ਇਹਦੇ 'ਚ ਕੋਈ ਗੁਰੇਜ਼ ਨਹੀਂ, ਕੋਈ ਸੰਕੋਚ ਨਹੀਂ। ਮੇਰਾ ਇਹ ਫਰਜ਼ ਹੈ ਔਰ ਊਧਮ ਸਿੰਘ ਜੀ ਵਾਸਤੇ ਜੇ ਮੈਨੂੰ ਇਹ ਵੀ ਕਰਨਾ ਪਿਆ, ਗੋਡੇ ਵੀ ਟੇਕਣੇ ਪਏ, ਹੱਥ ਵੀ ਜੋੜਾ, ਅਸੀਂ ਜੋੜਾਂਗੇ, ਪਰ ਇਹ ਹੈ ਕਿ ਇਸ ਕੰਮ ਨੂੰ ਅਸੀਂ ਪੂਰ ਚੜਾਈਏ,
ਹੁਣ ਆਪਾਂ ਨਾ ਇਹਦੇ ਦੋ ਤਿੰਨ ਟੈਕਨੀਕਲ ਗੱਲਾਂ ਨੇ ਜੀ, ਉਹ ਜਿਹੜੀਆਂ ਉਹਨਾਂ ਨੇ ਚਿੱਠੀ ਲਿਖੀ, ਜਿਵੇਂ ਦਾਮਨ ਜੀ ਨੇ ਕਿਹਾ ਵੀ ਅੰਮ੍ਰਿਤਸਰ ਜਾਂ ਕਪੂਰਥਲਾ, ਉਹ ਇੱਕ ਐਗਜ਼ਾਮਪਲ ਦੇ ਤੌਰ ਤੇ ਉਹਨਾਂ ਨੇ ਦੱਸਿਆ ਵੀ ਆਹ ਪ੍ਰੋਗਰਾਮ ਪਹਿਲਾਂ ਵੀ ਚੱਲ ਰਹੇ ਨੇ, ਪਰ ਜਿਹੜੇ ਸ਼ਹਿਰ ਥੋੜੇ ਜਿਹੇ ਟੂਰਿਜ਼ਮ ਪੱਖੋਂ ਪਿੱਛੇ ਨੇ ਜਾਂ ਹੈ ਹੀ ਨਹੀਂ, ਜਿੰਨਾ ਚ ਮੈਨੂੰ ਲੱਗਦਾ ਸੁਨਾਮ ਵੀ ਆਉਂਦਾ, ਉਹਨਾਂ ਨੇ ਉਹ ਹੈਗਾ challenge based destination development programme ਹੈ ਇੱਕ, ਜਿਹਦੇ ਥੱਲੇ ਫਿਰੋਜ਼ਪੁਰ ਦਾ ਹੁਸੈਨੀ ਵਾਲਾ ਬਾਰਡਰ ਵੀ ਕਵਰ ਕੀਤਾ ਗਿਆ। ਫਿਰੋਜ਼ਪੁਰ ਤਾਂ ਫੇਰ ਵੀ ਬਾਰਡਰ ਦੇਖਣ ਬਹੁਤ, ਉਰੇ ਤਾਂ ਆਪਣੇ ਟੂਰਿਜ਼ਮ ਹੈ ਨਹੀਂਗਾ। ਤੁਸੀਂ ਇਹ ਸੋਚੋ ਵੀ ਜੇ ਕਿਸੇ ਤਰੀਕੇ ਉਰੇ ਆਪਾਂ ਕੁਝ ਲੈ ਆਉਂਦੇ ਆ ਤਾਂ ਉਹਦੇ ਨਾਲ ਇੱਕ ਸ਼ਹਿਰ ਦੇ ਇਨਫਰਾਸਟ੍ਰਕਚਰ ਨੂੰ ਤੇ ਸ਼ਹਿਰ ਦੀ ਇਕਨੋਮੀ ਨੂੰ ਵੀ ਬਹੁਤ ਫਰਕ ਪੈਣਾ। ਮੇਰੀ ਸਿਰਫ ਇਹਦੇ 'ਚ ਬੇਨਤੀ ਇਹ ਹੈ ਵੀ ਹਜੇ ਤਾਂ ਆਪਾਂ ਕਹਿੰਦੇ ਪ੍ਰਪੋਜ਼ਲ ਭੇਜੋ, ਉਹਨਾਂ ਨੇ ਕੇਂਦਰ ਨੇ ਜਿਹੜੇ ਪੈਸੇ ਦੇਣੇ ਆ, ਤੁਹਾਨੂੰ ਪਤਾ ਉਹਨਾਂ ਦੀਆਂ ਵੱਖ-ਵੱਖ ਸਕੀਮਸ ਬਣੀਆਂ ਹੁੰਦੀਆਂ, ਉਹਨਾਂ ਸਕੀਮਸ ਦੇ ਤਹਿਤ ਹੀ ਦੇਣੇ ਆ। ਕੀ ਪਤਾ ਪ੍ਰਪੋਜ਼ਲ ਉਹਦੇ ਥੱਲੇ ਜਾਈ ਨਾ, ਆਪਾਂ ਨੂੰ ਫੇਰ ਮਿਹਨਤ ਕਰਨੀ ਪਏ। ਮਤਲਬ ਕਹਿਣ ਦਾ ਮਤਲਬ ਇਹ ਹੈ, ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਇਹ ਹੈ ਵੀ ਤੁਸੀਂ ਆਪਣੇ ਵੱਲੋਂ ਪ੍ਰਪੋਜ਼ਲ ਭੇਜੋ, ਉਹਦੇ 'ਚ ਕੋਈ ਮਾੜੀ ਮੋਟੀ ਕਮੀ ਪੇਸ਼ੀ ਹੋਈ ਉਹ ਅਸੀਂ ਨਾਲ ਲੱਗ ਕੇ ਅਸੀਂ ਉਹ ਪੂਰੀਆਂ ਕਰਾਵਾਂਗੇ।
ਡਿਲੇ ਨਾ ਕਰੋ।
ਉੱਥੇ ਮਿਹਨਤ ਕਰਕੇ ਆਪਣੀ ਜੋ ਵੀ ਸਾਡੇ ਤੋਂ ਹੋਇਆ ਉਹ ਕਰਕੇ ਵੀ ਉਹਨੂੰ ਐਕਸੈਪਟ ਕਰਵਾ ਲਈ ਆਪਾਂ। ਕੋਈ ਆਪਾਂ ਨਾ ਭੇਜ ਸਕੇ ਗਾਈਡਲਾਈਨਸ ਦੇ ਮੁਤਾਬਕ, ਆਪਾਂ ਰਲ ਮਿਲ ਕੇ ਉਹਨੂੰ ਦੁਬਾਰਾ ਉਰੇ ਆ ਕੇ ਉਹਨੂੰ ਗਾਈਡਲਾਈਨ ਦੇ ਮੁਤਾਬਕ ਭੇਜ ਦਈਏ। ਇਹ ਸੌ ਪੈਸੇ ਸੱਚ ਹੈ ਯਾਰ, ਸਾਰੇ ਨਾਲ ਸੀਗੇ ਉਦੋਂ। ਉਹਨਾਂ ਨੇ ਮੰਤਰੀ ਨੇ ਕਿਹਾ ਵੀ ਮੈਂ ਅਸੀਂ ਪੈਸੇ ਦੇਣਾ ਚਾਹੁੰਦੇ ਆ, ਪੰਜਾਬ ਸਰਕਾਰ ਲੈਣ ਵਾਲੀ ਬਣੇ। ਠੀਕ ਹੈ ਜੀ, ਪ੍ਰਪੋਜ਼ਲ ਭੇਜੋ। ਬਹੁਤ ਚੀਜ਼ਾਂ ਨੇ, ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਉੱਥੇ ਮੰਤਰਾਲੇ 'ਚ ਲੋੜ ਪੈਂਦੀ ਹੈ ਉਰੇ ਵਾਲੇ ਬੰਦਿਆਂ ਨੂੰ। ਮੈਂ ਤਾਂ ਇਹ ਵੀ ਕਰ ਸਕਦਾ, ਇੱਕ ਵਿਜ਼ਿਟ ਵੀ ਪ੍ਰਪੋਜ਼ਡ ਆਪਾਂ ਰੱਖ ਸਕਦੇ ਹਾਂ, ਜੇ ਇਹ ਕਹਿਣਗੇ ਉੱਥੇ ਕਿਸੇ ਨਾ ਕਿਸੇ ਅਫਸਰ ਨੂੰ ਉਸ ਲੈਵਲ ਦੇ ਨੂੰ ਆਪਾਂ ਬੁਲਾ ਕੇ ਵੀ ਉਹ ਦੇਖ ਜਾਣ, ਤੇ ਇਹ ਬਣਾਉਣ ਵਾਲੇ ਬਣਨਾ, ਆਪਾਂ ਤਾਂ ਮੰਤਰੀ ਜੀ ਲਿਆਵਾਂਗੇ। ਗੱਲ ਸਿਰਫ ਇੰਨੀ ਹੈ ਵੀ ਇਹਨੂੰ ਆਪਾਂ ਇਕੱਲਾ ਉਹਦੇ 'ਚ ਨਾ ਰੱਖ ਦਈਏ। ਦੇਖੋ, ਲਿਖਣਾ ਤਾਂ ਅਗਲੇ ਨੇ ਬਹੁਤ ਆ ਤੁਹਾਡੇ ਸਾਹਮਣੇ ਇਹ ਇਹ ਉਹ ਚਿੱਠੀ ਜਿਹੜੀ ਸ਼ੇਖਾਵਤ ਸਾਹਿਬ ਨੇ ਮਹਿਕਮੇ ਨੂੰ ਭੇਜੀ ਹੋਈ ਹੈ ਇਹਨਾਂ ਦੇ, ਠੀਕ ਹੈ ਜੀ, ਟੂਰਿਜ਼ਮ ਮਹਿਕਮੇ ਨੂੰ, ਤਾਂ ਉਹਨਾਂ ਨੇ ਲਿਖਿਆ ਹੋਇਆ ਥੱਲੇ ਵੀ ਸਵਦੇਸ਼ ਦਰਸ਼ਨ ਦੋ ਪੁਆਇੰਟ ਜ਼ੀਰੋ ਵੀ ਇਹਦੇ ਥੱਲੇ ਤੁਸੀਂ ਮੰਗ ਸਕਦੇ ਹੋ। ਤੇ ਪਰ ਉਹਨਾਂ ਨੇ ਕਿਹਾ since development of tourism infrastructure in the country is primarily the responsibility of state government, ਵੀ ਤੁਸੀਂ ਪ੍ਰਪੋਜ਼ਲ ਭੇਜੋ, ਅੱਗੇ ਪੈਸੇ ਲਿਆਉਣੇ ਕਰਨੇ ਤਾਂ ਉਹਨਾਂ ਦਾ ਕੰਮ ਹੈ, ਹਨਾ ਜੀ। ਤੇ ਦੂਜੀ ਗੱਲ, ਗੱਲ ਤਾਂ ਸਿਰਫ ਇੰਨੀ ਹੈ ਵੀ ਅਮਨ ਜੀ ਅੱਜ ਇੱਕ ਬਹੁਤ ਪਾਵਰਫੁਲ ਪੋਜੀਸ਼ਨ 'ਚ ਨੇ ਜਿਹੜੀ ਸਰਕਾਰ 'ਚ ਉਹ ਬੈਠੇ ਆ, ਠੀਕ ਹੈ ਜੀ।
ਸਾਰੇ ਜਥੇਬੰਦੀਆਂ ਸੁਨਾਮ ਵਾਲਿਆਂ ਦੀ ਕਿਸਮਤ ਚੰਗੀ ਹੈ ਵੀ ਅਸੀਂ ਜਿਨ੍ਹਾਂ ਦੇ ਥਰੂ ਬੀਜੇਪੀ ਨੂੰ ਪਾਰਟੀ ਨੂੰ ਜੁਆਇਨ ਕੀਤਾ, ਉਹ ਸ਼ੇਖਾਵਤ ਸਾਹਿਬ ਕੋਲੇ ਅੱਜ ਮਹਿਕਮਾ ਉਹ ਆ ਗਿਆ। ਜੇ ਆਪਾਂ ਰਲ ਮਿਲ ਕੇ ਜੇ ਸ਼ਹਿਰ ਲਈ ਕੁਝ ਚੰਗਾ ਕਰੀਏ, ਇਹਨਾਂ ਦਾ ਤਾਂ ਚੀਜ਼ਾਂ ਦਾ ਤਾਂ ਫਾਇਦਾ ਨਾ। ਜੇ ਤੁਹਾਡੇ ਕੋਲੇ ਅੱਜ ਬਹੁਤ ਵੱਡੀ ਤਾਕਤ ਹੈ, ਚਲੋ ਜੇ ਕੋਈ ਇੱਕ ਦੋ ਪਰਸੈਂਟ ਦਾਮਨ ਜੀ ਕੋਲੇ ਕੋਈ ਕੰਟੈਕਟ ਹੈਗਾ ਤੇ ਆਪਾਂ ਸ਼ਹੀਦ ਊਧਮ ਸਿੰਘ ਲਈ ਸਾਰੇ ਰਲ ਕੇ ਉਹ ਚੀਜ਼ ਕਰ ਸਕੀਏ ਤਾਂ ਫਾਇਦਾ। ਅਦਰਵਾਈਜ਼ ਤਾਂ ਇਹਨਾਂ ਜਿਹੜੀਆਂ ਪੋਜੀਸ਼ਨ ਆਫ ਪਾਵਰ ਹੈ, ਇਹਦਾ ਕੋਈ ਫਾਇਦਾ ਨਹੀਂ ਹੈ ਜੇ ਆਪਾਂ ਸ਼ਹਿਰ ਦੇ ਲੋਕਾਂ ਨੂੰ ਤੇ ਖਾਸ ਕਰ ਉਹ ਸ਼ਹੀਦ ਜਿਹਦੇ ਨਾਂ ਤੇ ਸ਼ਹਿਰ ਜਾਣਿਆ ਜਾਂਦਾ, ਉਹਦੇ ਲਈ ਕੁਝ ਕਰ ਹੀ ਨਾ ਸਕੇ।
ਆਪਣੇ ਸ਼ਹਿਰ ਲਈ।
ਠੀਕ ਹੈ, ਸਾਡੀ ਤਾਂ ਅਮਨ ਅਰੋੜਾ ਜੀ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਆ, ਬਾਏ ਚਾਂਸ ਉਹ ਕਹਿੰਦੇ ਆ ਜੋ ਤੁਸੀਂ ਪੁੱਛਿਆ ਵੀ ਮੈਨੂੰ ਨਹੀਂ ਉਹ ਪੱਤਰ ਮਿਲਿਆ, ਤਾਂ ਅਸੀਂ ਆਪ ਚੱਲ ਕੇ ਦੇ ਆਵਾਂਗੇ, ਪੱਤਰ ਵੀ ਦੇ ਆਵਾਂਗੇ, ਸਾਰੇ ਜਾਣੇ ਜਾ ਕੇ ਰਿਕੁਐਸਟ ਵੀ ਕਰ ਆਵਾਂਗੇ, ਸਾਰੇ ਚੱਲ ਜਾਂਗੇ। ਬਸ ਬੇਨਤੀ ਹੈ ਵੀ ਆਪਾਂ ਪ੍ਰਪੋਜ਼ਲ ਭੇਜੀਏ। ਦੂਜਾ, ਇਕੱਤੀ ਜੁਲਾਈ ਵਾਲਾ ਪ੍ਰੋਗਰਾਮ ਜੇ ਦੁਬਾਰਾ ਪੈਲੇਸ 'ਚ ਕਰਦੇ ਆ ਤਾਂ ਮੇਰੀ ਪ੍ਰੈਸ ਰਾਹੀਂ ਬੇਨਤੀ ਹੈ, ਤੁਸੀਂ ਸਾਰੇ ਇਸੇ ਸ਼ਹਿਰ ਦੇ ਵਾਸੀ ਹੋ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਓ ਸਾਰੇ ਰਲ ਕੇ ਆਪਾਂ ਇਕੱਤੀ ਜੁਲਾਈ ਵਾਲਾ ਪ੍ਰੋਗਰਾਮ ਮੰਡੀ 'ਚ ਕਰ ਦਾਂਗੇ। ਉੱਥੇ ਜੋ ਰੀਜ਼ਨ ਦਿੱਤਾ ਜਾਂਦਾ, ਕਹਿੰਦੇ ਜੀ ਪਾਣੀ ਆ ਜਾਂਦਾ। ਪਾਣੀ ਪੰਜ ਜਿੰਨੇ ਸਾਲ ਅਸੀਂ ਕਰਦੇ ਰਹੇ ਹਾਂ, ਦੋ ਵਾਰੀ ਮੀਂਹ ਵੀ ਪਿਆ, ਪਾਣੀ ਵੀਰੇ ਉੱਥੇ ਸ਼ੈੱਡ ਥੱਲੇ ਨਹੀਂ ਖੜਦਾ। ਆਲੇ ਦੁਆਲੇ ਲੋਕ ਊਧਮ ਸਿੰਘ ਲਈ ਊਧਮ ਸਿੰਘ ਜੀ ਲਈ ਗਿੱਟੇ ਗਿੱਟੇ ਪਾਣੀ 'ਚ ਵੀ ਆ ਜਾਣਗੇ, ਪਰ ਜੇ ਤਿੰਨ ਸਾਲ ਬਾਅਦ ਵੀ ਹਜੇ ਮੰਡੀ 'ਚ ਪਾਣੀ ਖੜਦਾ, ਉਹ ਕਿਹਦਾ ਕਸੂਰ ਹੈ ਜੀ ਫਿਰ? ਜੇ ਤਿੰਨ ਸਾਲ ਬਾਅਦ ਵੀ ਹਜੇ ਪਾਣੀ ਖੜੀ ਜਾਂਦਾ ਮੰਡੀਆਂ 'ਚ ਠੀਕ ਹੈ, ਚਲੋ ਆਪਾਂ ਉਸ 'ਚ ਵੀ ਨਹੀਂ ਜਾਂਦੇ।
ਸਰਕਾਰ ਦੇ।
ਆਪਾਂ ਤਾਂ ਸਿਰਫ ਇਹ ਹੈ ਵੀ ਕਿਰਪਾ ਕਰਕੇ ਜੇ ਉਹ ਪ੍ਰੋਗਰਾਮ ਇਸ ਵਾਰ ਵੀ ਪੈਲੇਸ 'ਚ ਕਰਦੇ ਹੋਏ, ਅਸੀਂ ਸਾਰੇ ਜਥੇਬੰਦੀਆਂ ਰਲ ਕੇ ਵਿੱਚ ਦਾਮਨ ਬਾਜਵਾ ਅਸੀਂ ਉਹ ਪ੍ਰੋਗਰਾਮ ਮੰਡੀ 'ਚ ਕਰਨ ਲਈ ਤਿਆਰ ਹਾਂ ਤੇ ਓਡਾ ਹੀ ਵੱਡਾ ਕਰਾਂਗੇ ਜਿੰਨਾ ਪਹਿਲਾਂ ਹੁੰਦਾ ਆਇਆ। ਠੀਕ ਹੈ, ਜੋ ਸ਼ਹੀਦ ਦੇ ਮਾਨ ਸਨਮਾਨ ਲਈ ਜਮਾ ਫਿੱਟ ਹੈ। ਤੇ ਜਿਹੜੀਆਂ ਮੰਗਾਂ ਨੇ ਅਸੀਂ ਦੁਬਾਰਾ ਹੁਣ ਜਿੱਦਣ
ਜਿਹੜੀ ਇੱਕ ਛੁੱਟੀ ਦੀ ਮੰਗ ਇਹਨਾਂ ਨੇ ਕੀਤੀ ਹੈ ਸਟੇਟ ਲੈਵਲ, ਉਹਦੇ ਤੇ ਵੀ ਮੈਂ ਦੱਸਣਾ ਚਾਹੁੰਦੀ ਹਾਂ ਕਿ ਜੇ ਉਹ ਛੁੱਟੀ ਨਹੀਂ ਡਿਕਲੇਅਰ ਹੁੰਦੀ ਤਾਂ ਉਹਦਾ ਵੀ ਅਸੀਂ ਸਟੇਟ ਲੈਵਲ ਐਜੀਟੇਸ਼ਨ ਮੈਂ ਕਰਾਂਗੀ, ਤਾਂ ਕਿ ਉਹ ਛੁੱਟੀ ਜਿਹੜੀ ਹੈ ਪੰਜਾਬ।
ਹਾਂਜੀ
ਅੱਜ ਕਿੱਡੀ ਹੀ ਇਹ ਸਾਡੇ ਵਾਸਤੇ ਸ਼ਰਮ ਦੀ ਗੱਲ ਹੈ ਕਿ ਹਰਿਆਣਾ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਛੁੱਟੀ ਦਿੰਦਾ ਹੈ ਸਟੇਟ, ਤੇ ਪੰਜਾਬ ਵਿੱਚ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਸਿਰਫ ਇੱਕ ਜ਼ਿਲ੍ਹੇ ਤੋਂ ਇਲਾਵਾ ਕਿਤੇ ਛੁੱਟੀ ਨਹੀਂ ਹੁੰਦੀ। ਤੇ ਸਾਡੇ ਬੱਚਿਆਂ ਨੂੰ ਕਿੱਥੋਂ ਪਤਾ ਲੱਗੇਗਾ ਕਿ ਊਧਮ ਸਿੰਘ ਕੌਣ ਸੀ ਤੇ ਉਹਨੇ ਕੀ ਕੀਤਾ ਸੀ? ਸੋ ਇਸ ਕਰਕੇ ਇਹ ਵੀ ਸਾਡੀ ਮੰਗ ਹੈ ਕਿ ਉਹ ਛੁੱਟੀ ਜਿਹੜੀ ਹੈਗੀ ਆ ਪੰਜਾਬ ਲੈਵਲ ਤੇ ਕੀਤੀ ਜਾਵੇ, ਨਹੀਂ ਤਾਂ ਸਾਨੂੰ ਅਸੀਂ ਮਜਬੂਰ ਹੋ ਕੇ ਸਾਨੂੰ ਸਟੇਟ ਲੈਵਲ ਜਾਂ ਨੈਸ਼ਨਲ ਲੈਵਲ ਦਾ ਐਜੀਟੇਸ਼ਨ ਉਸ ਛੁੱਟੀ ਨੂੰ ਮਨਜ਼ੂਰ ਕਰਾਉਣ ਵਾਸਤੇ ਕਰਨਾ ਪਿਆ।
ਇੱਥੇ ਜੋ ਵੀ ਬਣ ਸਕਦਾ ਜੀ, ਆਡੀਟੋਰੀਅਮ ਬਣ ਸਕਦਾ, ਕੁਝ ਵੀ ਬਣ ਸਕਦਾ। ਆਪਾਂ ਇੱਕ ਵਾਰ ਪ੍ਰਪੋਜ਼ਲ ਤਾਂ ਭੇਜੀਏ ਨਾ ਉੱਥੇ। ਹੋਰ ਸ਼ਹਿਰ ਲਈ ਆਪਾਂ ਜਿਵੇਂ ਉਹਨਾਂ ਦਾ ਘਰ ਕਿਹਾ, ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ, ਉਹਦੇ ਲਈ ਸਾਰੀਆਂ ਚੀਜ਼ਾਂ ਲਈ ਆਪਾਂ ਇੱਕ ਵਾਰ ਉਹਦੇ ਤੇ ਕੰਮ ਕਰਨ ਦਾ ਸ਼ੁਰੂ ਕਰੀਏ। ਕੀ ਪਤਾ ਆਪਾਂ ਸੌ ਮੰਗੀਏ, ਅਗਲੇ ਪੰਜ ਦੇਣ, ਚੱਲ ਕੁਛ ਤਾਂ ਦੇਣਗੇ।
ਬਾਜਵਾ ਸਾਹਿਬ, ਇਹ ਫੰਡ ਸਾਰਾ ਸੈਂਟਰ ਨੇ ਦੇਣਾ ਜੀ, ਪ੍ਰਪੋਜ਼ਲ ਭੇਜਣਾ ਇਹਨਾਂ ਨੇ ਇਕੱਲਾ ਪੰਜਾਬ ਸਰਕਾਰ ਨੇ?
ਫੰਡ ਤਾਂ ਵੈਸੇ ਮੈਨੂੰ ਲੱਗਦਾ ਪੰਜਾਬ ਸਰਕਾਰ ਕੋਲ ਹੈ ਵੀ ਨਹੀਂ ਇਸ ਕੰਮ ਲਈ, ਪਰ ਉਹ ਸੈਂਟਰ ਹੀ ਦਊਗਾ ਜੀ, ਕੇਂਦਰ ਹੀ ਦਊਗਾ ਪੈਸੇ ਤਾਂ। ਪਰ ਕੇਂਦਰ ਸਰਕਾਰ ਜਦੋਂ ਦੇਖੋ ਰੋਜ਼ ਗੱਲ ਆਉਂਦੀ ਵੀ ਕੇਂਦਰ ਸਰਕਾਰ ਪੈਸੇ ਨਹੀਂ ਦਿੰਦਾ, ਚਲੋ ਬਾਕੀ ਚੀਜ਼ਾਂ ਦਾ ਤਾਂ ਮੈਨੂੰ ਪਤਾ ਨਹੀਂ, ਇੰਨੀ ਨੌਲੇਜ ਨਹੀਂ, ਪਰ ਇਹਦੇ 'ਚ ਤਾਂ ਕੇਂਦਰ ਕਹਿ ਰਿਹਾ ਵੀ ਅਸੀਂ ਪੈਸੇ ਦੇਣਾ ਚਾਹੁੰਦੇ ਆ, ਤੁਸੀਂ ਪ੍ਰਪੋਜ਼ਲ ਭੇਜੋ।
ਦੂਸਰਾ ਦੂਸਰਾ ਅਰੁਣ ਜੀ, ਨਾਰਮਲੀ ਇਹ ਜਿਹੇ ਜਿਹੜੇ ਪ੍ਰੋਜੈਕਟਸ ਹੁੰਦੇ ਆ, ਇਹਦੇ ਵਿੱਚ ਕੀ ਹੁੰਦਾ ਹੈ ਕਿ ਸਟੇਟ ਨੇ ਜਗ੍ਹਾ ਦੇਣੀ ਹੁੰਦੀ ਹੈ, ਇੰਸ਼ੋਰ ਕਰਾਉਣਾ ਹੁੰਦਾ ਹੈ। ਜੇ ਕਿਤੇ ਤੁਹਾਨੂੰ ਉਹ ਜਗ੍ਹਾ ਲ- ਲੈਣੀ ਪੈਂਦੀ ਹੈ ਅ, ਲੋਕਾਂ ਤੋਂ, ਪ੍ਰਾਈਵੇਟ ਪਲੇਅਰਸ ਤੋਂ, ਅ, ਉਹਨੂੰ ਜਗ੍ਹਾ ਨੂੰ ਐਕਵਾਇਰ ਕਰਨਾ ਪੈਂਦਾ। ਸਟੇਟ ਦਾ ਇੰਨਾ ਕੀ ਰੋਲ ਹੁੰਦਾ, ਪੈਸੇ ਤਕਰੀਬਨ ਤਕਰੀਬਨ ਜਿਹੜੀ ਹੈਗੀ ਉਹ ਸੈਂਟਰ ਹੀ ਲਗਾਉਂਦਾ।
ਤੇ ਪਾਸ ਸੈਂਟਰ ਨੇ ਕਰਨਾ ਹੁੰਦਾ ਵੀ ਫਲਾਣੀ ਸਕੀਮ ਥੱਲੇ ਆਹ ਚੀਜ਼ ਪਾਸ ਹੋਈ।
ਫੋਟੋ ਲੈ ਲਈ ਜੀ ਇੱਕ ਵਾਰ।